ਲਓ ਵੀ ਮਿੱਤਰੋ, ਆਪਾਂ ਤਲਵੰਡੀ ਪਹੁੰਚੇ ਹੋਏ ਸੀ। ਬਾਈ ਕਰਦਾ ਮੋਟਰਸਾਈਕਲਾਂ ਦਾ ਕੰਮ, ਜਸਪ੍ਰੀਤ। ਸਤਿ ਸ੍ਰੀ ਅਕਾਲ ਬਾਈ ਜਸਪ੍ਰੀਤ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕਹਿੰਦਾ ਬੈਕ ਕੈਮਰੇ ਤੇ ਗੱਲ ਕਰੂੰਗਾ, ਨਵਾਂ ਬਾਈ ਦਾ ਕੰਮ ਹੈ। ਇੰਨੇ ਕੀ ਬਾਈ ਕੋਲੇ ਮੋਟਰਸਾਈਕਲ ਨੇ ਤੇ ਮੋਟਰਸਾਈਕਲਾਂ ਦਾ ਤੁਹਾਨੂੰ ਮੈਂ ਰੇਟ ਦੱਸ ਦੂੰਗਾ ਹਨਾ। ਸਾਰੇ ਬਾਈ ਕੋਲੇ ਇੰਨੇ ਕੀ 8 10 ਕੁ ਮੋਟਰਸਾਈਕਲ ਨੇ ਕੁੱਲ ਹਨਾ। ਨਵਾਂ ਹੀ ਕੰਮ ਤੋਰਿਆ ਬਾਈ, ਹੁਣ ਨਵਾਂ ਹੀ ਤੋਰਿਆ ਕੰਮ ਆਪਣਾ।
ਹਾਂ, ਨਵੇਂ ਕੋਰਿਆ ਬਾਈ।
ਠੀਕ ਹੈ, ਤੇ ਹੁਣ ਆਪਾਂ ਮੋਟਰਸਾਈਕਲ ਬਾਰੇ ਜਾਣਕਾਰੀ ਲਵਾਂਗੇ। ਪਹਿਲਾਂ ਤਾਂ ਤੁਹਾਡੀ ਲੋਕੇਸ਼ਨ ਦੱਸ ਦਿਓ।
ਕੋਈ ਤਲਵੰਡੀ ਸਾਬੋ ਜੀ, ਜ਼ਿਲ੍ਹਾ ਬਠਿੰਡਾ ਜੀ, ਰਵਿਦਾਸ ਚੌਂਕ 'ਚ ਜੀ।
ਠੀਕ ਹੈ ਜੀ, ਇੱਥੇ ਖੜਾਉਣੇ ਹੋ?
ਹਾਂਜੀ। ਹਾਂਜੀ, ਇੱਥੇ ਖੜਾਉਣੇ ਆ ਜੀ।
ਠੀਕ ਹੈ ਜੀ। ਹੁਣ ਮੈਨੂੰ ਮੋਟਰਸਾਈਕਲਾਂ ਬਾਰੇ ਦੱਸ ਬਾਈ, ਕਲੇ ਕਲੇ ਬਾਰੇ। ਆਹ ਹੀਰੋ ਹਾਂਡਾ ਜਿਹੜਾ, ਇਹਦੀ ਕੀਮਤ ਦਾ ਕੋਈ ਪਾਲਸ ਪੂਲਸ ਤਾਂ ਨਹੀਂ ਮਾਰੀ?
ਇਹ ਨਹੀਂ ਨਹੀਂ, ਕੋਈ ਪਾਲਸ ਨਹੀਂ, ਮੈਂ ਕੁਝ ਨਹੀਂ ਕਰਿਆ ਜੀ, ਇਕੱਲਾ ਧੋ ਕੇ ਖੜਾਏ ਆ ਜੀ।
ਧੋ ਕੇ ਖੜਾਇਆ।
ਹਾਂਜੀ, 2011 ਮਾਡਲ ਹੈ ਜੀ।
ਠੀਕ ਹੈ ਜੀ।
ਦੂਜੇ ਨਾਂ ਜੀ।
ਠੀਕ ਹੈ ਜੀ। ਟਾਇਰਾਂ ਟੂਰਾਂ ਦੀ ਗੱਲ ਕੀਤੀ ਜਾਵੇ?
ਸਾਰਾ ਕੁਝ ਮਿਲੂਗਾ ਜੀ। ਟਾਇਰ 80% ਟਾਇਰ ਹੈ ਜੀ ਦੋਵੇਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਮੋਟਰਸਾਈਕਲ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ।
ਇੰਜਨ ਗੇਅਰ ਦਾ ਜਿਵੇਂ ਗਾਰੰਟੀ ਹੋਊਗੀ ਜੀ।
ਆਹ ਇੰਡੀਕੇਟਰ ਵਗੈਰਾ ਤੂੰ ਲਾ ਕੇ ਦੇਂਗਾ?
ਇਹ ਲਾ ਦਾਂਗੇ ਜੀ।
ਇਹ ਲਾ ਕੇ ਦੇ ਦੋਗੇ?
ਹਾਂਜੀ ਹਾਂਜੀ।
ਠੀਕ ਹੈ। ਤੇ ਜੇ ਇਹਦੇ ਪ੍ਰਾਈਸ ਰੇਟ ਦੀ ਗੱਲ ਕੀਤੀ ਜਾਵੇ?
ਇਹ 28,000 ਰੁਪਈਆ ਰੇਟ ਹੈ ਜੀ।
28,000 ਰੇਟ ਹੈ।
ਹਾਂਜੀ ਹਾਂਜੀ।
ਠੀਕ ਹੈ। ਮੌਕੇ ਤੇ ਜੇ ਕੋਈ ਵੀਡੀਓ ਦੇਖ ਕੇ ਮਾਨਤਾਨ ਹੋ ਜੂ?
ਉਹ ਕਰ ਲਾਂਗੇ ਜੀ ਮੌਕੇ ਤੇ ਗੱਲਬਾਤ ਜੀ, ਮਾਨਤਾਨ ਹੋ ਜੂਗਾ ਜੀ ਪੂਰਾ ਜੀ।
ਤੇ ਮੂਹਰੇ ਫੇਰ ਆ ਗਿਆ ਹੀਰੋ ਹਾਂਡਾ ਬਾਈ।
ਇਹ 2021 ਮਾਡਲ ਹੈ ਜੀ।
ਤੇ ਠੀਕ ਹੈ ਜੀ।
ਹਾਂਜੀ।
ਕਿਹੜਾ ਆ ਗਿਆ ਇਹ?
ਇਹ ਡੀਲੈਕਸ ਹੈ ਜੀ, HF deluxe ਜੀ, ਬਿਨਾਂ ਸੈਲਫ Start ਹੈ ਜੀ।
ਡੀਲੈਕਸ HF। ਹਾਂਜੀ, 16,000।
16,000 ਚੱਲਿਆ ਹੋਇਆ ਰੀਜਨਲ ਜੀ। ਤਲਵੰਡੀ ਦਾ ਨੰਬਰ ਹੈ ਜੀ।
ਤਲਵੰਡੀ ਦਾ ਨੰਬਰ ਹੈ, ਲੋਕਲ ਨੰਬਰ ਹੈ ਮਿੱਤਰੋ।
ਹਾਂਜੀ, 4546 ਨੰਬਰ ਹੈ ਜੀ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ?
ਇਹ ਨਵੇਂ ਹੀ ਹੈ ਟਾਇਰ, ਚੱਲਿਆ ਕਿੰਨਾ ਕੁ? 16,000 ਹੀ ਚੱਲਿਆ ਜੀ।
16,000 ਹੀ ਚੱਲਿਆ।
ਹਾਂਜੀ।
ਮਾਡਲ ਕਿੰਨੇ ਆ ਗਿਆ ਇਹ?
ਇਹ 21 ਜੀ।
21।
ਹਾਂਜੀ।
ਤੇ 21 ਮਾਡਲ ਦਾ ਰੇਟ ਕਿੰਨਾ ਹੈ?
ਇਹ 45,000 ਰੁਪਈਆ ਜੀ।
45,000 ਰੁਪਇਆ। ਤੇ ਮੂਹਰੇ ਆ ਗਿਆ ਸਿਟੀ 100 ਲੀਲੇ ਕਲਰ ਚ ਹਨਾ।
ਹਾਂਜੀ। ਇਹ ਰਾਮਪੁਰਾ ਨੰਬਰ ਹੈ ਜੀ।
ਹਾਂਜੀ, ਠੀਕ ਹੈ ਜੀ।
ਇਹ ਬਿਨਾਂ ਸੈਲਫ ਸਟਾਰਟ ਹੈ ਵੀ ਜੀ।
ਇੰਜਨ ਗੇਅਰ ਦਾ ਕਿਵੇਂ ਹੈ?
ਇਹ ਵੀ 21, ਇਹ ਜਮਾ ਫੁੱਲ ਓਕੇ ਹੈ ਜੀ। 21 ਮਾਡਲ ਹੈ ਇਹ ਵੀ ਜੀ।
ਫੁੱਲ। ਠੀਕ ਹੈ ਜੀ।
ਇਹ ਵੀ 15-16 ਹਜ਼ਾਰ ਹੀ ਚੱਲਿਆ ਹੋਇਆ ਜੀ ਇਹ ਵੀ।
ਠੀਕ ਹੈ ਜੀ। 21 ਮਾਡਲ ਦਾ ਰੇਟ ਕਿੰਨਾ ਆ ਗਿਆ?
ਇਹ ਵੀ 45,000 ਰੁਪਏ ਦਾ ਜੀ।
45,000 ਰੁਪਏ ਦਾ।
ਹਾਂਜੀ ਹਾਂਜੀ।
ਤੇ ਮੂਹਰੇ ਫੇਰ ਸਿਟੀ 100 ਆ ਗਿਆ।
ਇਹ ਸੈਲਫ ਸਟਾਰਟ ਹੈ ਜੀ।
ਇਹ ਸੈਲਫ ਸਟਾਰਟ ਆ।
ਮਾਨਸਾ ਨੰਬਰ ਹੈ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿਵੇਂ ਹੈ?
ਇਹ ਵੀ ਜਮਾ ਓਕੇ ਹੈ ਜੀ, ਸੈਲਫ ਸਟਾਰਟ ਹੈ ਜੀ।
ਠੀਕ ਹੈ ਜੀ, ਸੈਲਫ ਸਟਾਰਟ ਆ ਗਿਆ। ਤੇ ਮਾਡਲ ਕਿੰਨੇ ਆ ਗਿਆ?
ਹਾਂਜੀ ਹਾਂਜੀ। ਇਹ 17 ਜੀ।
ਟਾਇਰਾਂ ਦੀ ਗੱਲ ਕਰੀਏ?
ਟਾਇਰ ਮਗਰਲਾ ਨਵਾਂ ਜੀ, ਅਗਲਾ ਅੱਧਾ ਕੁ ਹੈ ਜੀ।
ਅਗਲਾ ਅੱਧਾ ਕੁ ਹੈ।
ਹਾਂਜੀ।
ਤੇ ਮੋਟਰਸਾਈਕਲ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ। ਤੇ ਰੇਟ ਕਿੰਨਾ ਆ ਗਿਆ?
ਇਹ 37,000 ਰੁਪਏ ਜੀ।
37,000 ਰੁਪਿਆ।
ਹਾਂਜੀ।
ਠੀਕ ਹੈ ਜੀ। ਤੇ ਮੂਹਰੇ ਆ ਗਿਆ ਹੀਰੋ ਹਾਂਡਾ Splendor.
ਸਪਲੈਂਡਰ ਜੀ, PB 22 Number ਜੀ, ਫਸਟ ਓਨਰ ਹੈ ਜੀ।
ਠੀਕ ਹੈ ਜੀ। ਤੇ ਮੋਟਰਸਾਈਕਲ ਮਿੱਤਰੋ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ?
ਟਾਇਰ ਹੈਗਾ 80% ਜੀ।
80%।
ਹਾਂਜੀ।
ਤੇ ਮੋਟਰਸਾਈਕਲ ਚੰਗਾ ਬਾਈ। ਤੇ ਰੇਨ ਵਾਲਾ।
ਮੋਟਰਸਾਈਕਲ ਸਾਰਾ ਰੇਨ ਵਾਲਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਮਾਡਲ ਕਿੰਨੇ ਆ ਗਿਆ ਇਹ?
ਇਹ 16 ਜੀ।
16 ਮਾਡਲ ਆ ਗਿਆ। ਰੇਟ?
ਰੇਟ 45,000 ਦਾ ਜੀ।
45,000 ਦਾ। ਤੇ ਮੂਹਰੇ ਆ ਗਿਆ ਪਲੈਟੀਨਾ ਲਾਲ ਕਲਰ ਚ ਹਨਾ।
ਬਠਿੰਡਾ ਨੰਬਰ ਹੈ ਜੀ, 14 ਮਾਡਲ ਹੈ ਜੀ ਇਹ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ?
ਫਸਟ ਓਨਰ ਹੈ ਜੀ। ਟਾਇਰ ਮਗਰਲਾ ਦਾ ਹੈਗਾ ਅੱਧਾ ਜੀ, ਅਗਲਾ ਵੀ ਅੱਧਾ ਕੀ ਹੈ ਜੀ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿਵੇਂ ਆ?
ਇਹ ਜਮਾ ਓਕੇ ਹੈ ਜੀ।
ਚਾਲ ਚਲਾਵੇ ਦਾ ਓਕੇ?
ਹਾਂਜੀ ਹਾਂਜੀ। ਇੰਜਨ ਗੇਅਰ ਦੀ ਸਾਰੀ ਫੁੱਲ ਗਾਰੰਟੀ ਹੋਊਗੀ ਜੀ।
ਠੀਕ ਹੈ ਜੀ। ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਇਹ 14 ਜੀ।
ਤੇ ਰੇਟ?
ਇਹ 30,000 ਦਾ ਜੀ।
30,000 ਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮੂਹਰੇ ਆ ਗਿਆ ਹੀਰੋ ਹਾਂਡਾ ਪੈਸ਼ਨ, ਇਹਦੇ ਬਾਰੇ ਦੱਸੀ ਬਾਈ।
ਨਹੀਂ ਨਹੀਂ, ਸਪਲੈਂਡਰ ਹੀ ਇਹ ਵੀ ਜੀ।
ਸਪਲੈਂਡਰ, ਹਾਂ ਸੌਰੀ, ਹਾਂ ਜੀ, 11 ਮਾਡਲ ਆ ਗਿਆ।
ਹਾਂਜੀ, ਇਹ ਵੀ 11 ਮਾਡਲ ਹੈ ਜੀ। ਹਾਂਜੀ ਹਾਂਜੀ।
ਤੇ ਟਾਇਰਾਂ ਦੀ ਗੱਲ ਕਰੀਏ?
ਇਹ ਟਾਇਰ ਨਵੇਂ ਹੀ ਹੈ ਜੀ, 80% ਹੀ ਹੈ ਜੀ ਵੈਸੇ।
80% ਨੇ ਟਾਇਰ ਹਨਾ।
ਇੰਜਨ ਗੇਅਰ ਦਾ ਕਿਵੇਂ ਹੈ?
ਇਹ ਜਮਾ ਓਕੇ ਹੈ ਜੀ।
ਓਕੇ ਹੈ। ਤੇ ਬਾਈ ਰੇਟ ਕਿੰਨਾ ਇਹਦਾ?
ਇਹ 28,000 ਦਾ ਜੀ।
28,000 ਦਾ ਮਿੱਤਰੋ। ਤੇ ਮੋਟਰਸਾਈਕਲ ਤੁਸੀਂ ਦੇਖ ਸਕਦੇ ਹੋ।
ਲੁਧਿਆਣਾ ਨੰਬਰ ਹੈ ਜੀ, ਫਸਟ ਓਨਰ ਹੈ ਜੀ।
ਲੁਧਿਆਣਾ ਨੰਬਰ ਹੈ, ਫਸਟ ਓਨਰ ਹੈ। ਤੇ ਮੂਹਰੇ ਆ ਗਿਆ ਪਲੈਟੀਨਾ, ਇਹਦੇ ਬਾਰੇ ਦੱਸੀ।
ਇਹ 12 ਮਾਡਲ ਹੈ ਜੀ।
ਇਹ 12 ਮਾਡਲ ਆ।
ਇਹ ਵੀ ਲੁਧਿਆਣਾ ਨੰਬਰ ਹੈ ਜੀ।
ਇਹ ਵੀ ਲੁਧਿਆਣਾ ਨੰਬਰ ਹੈ।
ਹਾਂਜੀ, ਇਹ ਵੀ ਫਸਟ ਓਨਰ ਹੀ ਹੈ ਜੀ।
ਠੀਕ ਹੈ ਜੀ। ਤੇ ਮੋਟਰਸਾਈਕਲ ਤੁਸੀਂ ਮਿੱਤਰੋ ਚੈੱਕ ਕਰ ਸਕਦੇ ਹੋ। ਤੇ ਇਹ ਫਸਟ ਓਨਰ ਲੁਧਿਆਣਾ ਨੰਬਰ, ਕਿੰਨੇ ਮਾਡਲ ਆ ਗਿਆ?
ਇਹ 27,000 ਦਾ ਜੀ, 12 ਮਾਡਲ ਹੈ ਜੀ।
12 ਮਾਡਲ 27,000 ਦਾ।
ਹਾਂਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਤਾਂ ਨਹੀਂ ਬਾਈ ਮੋਟਰਸਾਈਕਲ?
ਹੋਰ ਪੰਜ ਸੱਤ ਮੋਟਰਸਾਈਕਲ ਹੋਰ ਖੜੇ ਆ ਜੀ, ਉਹ ਤਿਆਰ ਹੋਣ ਵਾਲੇ ਆ ਜੀ।
ਤਿਆਰ ਹੋਣ ਵਾਲੇ ਆ।
ਹਾਂਜੀ।
ਤੇ ਕੰਮ ਕਰਕੇ ਦਿੰਦੇ ਹੋ ਮੋਟਰਸਾਈਕਲ?
ਹਾਂਜੀ, ਜਮਾ ਓਕੇ ਕਰਕੇ ਦਿੰਦੇ ਆ ਜੀ।
ਓਕੇ ਕਰਕੇ ਦਿੰਦੇ ਹੋ।
ਹਾਂਜੀ।
ਠੀਕ ਹੈ ਬਾਈ। ਮੋਬਾਈਲ ਨੰਬਰ ਕਿੰਨਾ ਭਰਾ?
75085 96162 ਜੀ।
ਰਿਪੀਟ ਕਰੋ।
75085 96162 ਜੀ।
ਇਹ ਬਾਈ ਦਾ ਮੋਬਾਈਲ ਨੰਬਰ ਹੈ। ਕਰਕੇ ਕੰਟੈਕਟ ਤੁਸੀਂ ਮੋਟਰਸਾਈਕਲ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।